ਮੇਰਾ ਨਾਮ ਅਨਿਲ ਸ਼ਰਮਾ ਹੈ ਮੈਂ ਮੁਖ ਸਹਾਇਤੋ ਹੀ ਹੈਗਾ ਕੀ ਕਹਿੰਦਾ ਤੁਹਾਨੂੰ ਅੱਜ ਜਿਹੜਾ ਤੁਹਾਡਾ ਮੋਬਾਈਲ ਕਹਿਣਾ ਜੀ ਬਹੁਤ ਵਧੀਆ ਕੰਮ ਕੀਤਾ ਹੈ ਗੁੱਡ ਵਰਕ ਹੈ ਐਪਰੀਸ਼ੀਏਟ ਹੈ ਟੀਮ ਦੀ ਐਸਐਸਪੀ ਸਰ ਉਹਨਾਂ ਦੀ ਟੀਮ ਤੇ ਟੈਕਨੀਕਲ ਟੀਮ ਦਾ ਦੇਖੋ 3.5 ਮਹੀਨਿਆਂ ਤਲਾ ਮੈਂ ਤਾਂ ਹੋਪ ਛੱਡਤੀ ਸੀ ਕਿ ਫੋਨ ਤਾਂ ਨਹੀਂ ਮਿਲਣਾ ਠੀਕ ਹੈ ਮੈਂ ਨਵਾਂ ਪਰਤੇਜ ਵੀ ਕਰ ਲਿਆ ਪਰ ਟੀਮ ਨੇ ਬਹੁਤ ਜਲਦੀ ਰਿਜ਼ਲਟ ਦਿੱਤਾ ਹੈ 100% ਜਲਦੀ ਦਿੱਤਾ ਹੈ ਮੈਂ ਇਹਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਦਿਲੋਂ ਐਪਰੀਸ਼ੀਏਟ ਕਰਦਾ ਵੀ ਜੋ ਉਹਨਾਂ ਨੇ ਕੰਮ ਕਰ ਦਿਖਾਇਆ ਸਰ ਵਾਈਫ ਤੁਹਾਡਾ ਸੀ ਜੋ ਤੁਹਾਡੇ ਵਾਈਫ ਵਾਈਫ ਦਾ ਫੋਨ ਸੀਗਾ ਜੀ ਮੇਰਾ ਕਿੱਥੇ ਗੁੰਮ ਹੋਇਆ ਸੀ ਇੱਕ ਅਸੀ ਕਥਾ ਸੀਗੀ ਜੀ ਮੁਕਤੀ ਸਰ ਗੈਸਟ ਹਾਊਸ 'ਚ ਤੇ ਉਹਨਾਂ ਨੇ ਉੱਥੇ ਮਤਲਬ ਕਥਾ ਸੁਣਨ ਗਏ ਸੀ ਉੱਥੇ ਫੋਨ ਡੇਕ ਪਿਆ ਅਸੀਂ ਅਨਾਉਂਸਮੈਂਟ ਵੀ ਕਰਾਈ ਸੀ ਬਟ ਕਿਸੇ ਨੇ ਕੋਈ ਜ਼ਰ ਨਹੀਂ ਦਿੱਤਾ ਫਿਰ ਮੈਂ ਆਕੇ ਮੈਨੂੰ ਕਿਸੇ ਨੇ ਕਹਿ ਦਿੱਤੀ ਐਫ ਆਈ ਆਰ ਕਰਾਓ ਮੈਂ ਕਰਵਾਈ ਐਫ ਆਈ ਆਰ ਤੇ ਮੈਨੂੰ ਅੱਜ ਰਿਜ਼ਲਟ ਮਿਲ ਗਿਆ ਮੈਂ ਹੈਪੀ ਐ ਇਹਨਾਂ ਦਾ ਵਰਕ ਬਹੁਤ ਵਧੀਆ ਟੀਮ ਨੇ ਵਰਕ ਕੀਤਾ ਬਹੁਤ ਜਲਦੀ ਕੀਤਾ ਹੈ ਬਹੁਤ ਕਵਸ਼ਣ ਜਦੋਂ ਮੈਂ ਜੁਆਇਨ ਕੀਤਾ ਸੀ ਮੁਖਸਰ ਤੋਂ ਮੈਨੇ ਸੋਚਿਆ ਸੀ ਕਿ ਜੋ ਪਬਲਿਕ ਦੇ ਜੋ ਗਵਾਚੇ ਹੋਏ ਮੋਬਾਈਲ ਹੈਗੇ ਉਹਨਾਂ ਨੂੰ ਲਵਣੇ ਸਾਈਡ ਵੀ ਕੋਈ ਕੰਮ ਕੀਤਾ ਜਾਏ ਉਸੇ ਕੜੀ ਦੇ ਵਿੱਚ ਸਾਡੇ ਐਸਪੀ ਹੈਡ ਕੁਆਟਰ ਸਾਹਿਬ ਔਰ ਜੁਇਨ ਚਾਰ ਟੈਕਨੀਕਲ ਸੈਲ ਰਵਿੰਦਰ ਕੌਰ ਹੈਗੇ ਉਹਨਾਂ ਦੀ ਟੀਮ ਨੇ ਇੱਕ ਬਹੁਤ ਬੜੀਆ ਕੰਮ ਕਰਕੇ ਔਰ ਅੱਜ ਅਸੀਂ ਪਬਲਿਕੇ ਜੋ ਖੋਏ ਹੋਏ ਮੋਬਾਈਲ ਹੈਗੇ ਜੋ ਮਿਸਿੰਗ ਯਾ ਲੋਸਟ ਹੈਗੇ ਉਹ 350 ਮੋਬਾਈਲ ਅਸੀਂ ਲੋਕਾਂ ਨੂੰ ਉਹਨਾਂ ਦੇ ਮਾਲਕਾਂ ਦੇ ਹਵਾਲੇ ਕਰ ਰਹੇ ਹੈਗੇ ਬੇਸਿਕਲੀ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਮਿਸਿੰਗ ਹੋ ਜਾਂਦਾ ਹੈਗਾ ਤਾਂ ਉਹ ਸਾਡੇ ਜੋ ਨੇੜੇ ਦੇ ਸਾਂਝ ਕੇਂਦਰ ਹੈਗੇ ਉੱਥੇ ਜਾ ਕੇ ਆਪਣੀ ਕੰਪਲੇਨਟ ਦਰਜ ਕਰਾਏ ਉਸ ਕੰਪਲੇਨਟ ਦੇ ਵਿੱਚ ਸਾਨੂੰ ਜੋ ਮੋਬਾਈਲ ਹੈ ਉਸ ਦਾ ਮਾਰਕਾ ਉਸ ਦਾ IMEI ਨੰਬਰ कंपनी नेम और मोबाइल नंबर की लोड होंगी हैगी में एक पोर्टल हैगा सी आई आर पोर्टल सेंट्रल इक्विपमेंट आइडेंटिटी रजिस्टर नाम से इस पोर्टल का नाम हैगा अं उस मोबाइल में ट्रेसिंग पे लगाते हैं जो भी वो मोबाइल कोई दूजा व्यक्ति उसू चला है तो जो रजिस्टर्ड मोबाइल हैगा उसके ऊपर ये मैसेज आता है उस राही फिर कंसर्न बंद को पहुँच के और मोबाइल असी लेके आते हैं या वो बंदा दे केगा तो ये मुक्तसर पुलिस का एक बहुत बड़ा चंगा उपराला है टोटल सा फोर नाइनटी सिक्स कंप्लेट हूं तक रिसीव हुई सो तीन सौ पचास असी ट्रेस करके और उनके मालिका के हवाले कर रहे हैं रिमेनिंग वन फोर्टी सिक्स कंपलेट पर भी ट्रेसिंग का काम चल रहा है इसमें ये भी मैं अपील करता हूँ कि लोग एक बार जो कंप्लेंट दर्ज करा देंगे दे। उसके बाद में उसका स्टेटस खुद बंदा भी उस पोर्टल पर जाके और चेक कर सकता है कि मेरा मोबाइल च कितने चलिया है या नहीं चलिया है उसके नाल, नाल ही अगर किसी कोई डिग्या हुआ मोबाइल मिलता मिलता है तो उस लोगों मैं अपील करता हूँ कि वो नेड़े दे थाने दे जाके और उसको जमा करवाए तो तो सिर्फ ये जो सांझ केंद्र दे विचे, जो मिसिंग गुम हुए स्टॉलन है उनकी जिसने भी रपट दर्ज करवाई है कंप्लेंट दर्ज करवाई सिर्फ वही है किसी नहीं नहीं। इस रिगार्डिंग अपराधी वाला वाला नहीं है वो जो छोड़े डिग भी है मोबाइल भीड़ भाड़े मिल जाता है और दूसरा उसमें सिम डालके चला लगा तो उसका इस पोर्टल ये बहुत बढ़िया पोर्टल है तो मैं इसको पब्लिसाइज करना चाहता हूँ कि जो गवर्नमेंट वालों जो पोर्टल चालू किया गया मैक्सिमम लोगों तक इसका अवेयरनेस होनी चाहिए कि ऐसा भी कोई पोर्टल चल रहा है विच किसी का मोबाइल जो गुम हो जाता है उसको ट्रेसिंग पे लगा के और विजय गर्ग है जी मेरा नाम मैं रिटायर्ड प्रिंसिपल हाँ पंजाब एजुकेशन डिपार्टमेंट तो मलोट मैं बिलोंग करता है छे महीने पहला मेरा मोबाइल गुम होया और कल शनिवार मैं कॉल आई थी दफ्तर तो ਔਰ ਇੱਕ ਮੋਬਾਈਲ ਵੀ ਮਿਲ ਗਿਆ ਮੋਬਾਈਲ ਮਿਲਤੇ ਮੈਂ ਬਹੁਤ ਖੁਸ਼ ਹਾਂ ਜੀ ਔਰ ਟੈਕਨੀਕਲ ਟੀਮ ਦਾ ਸਪੈਸ਼ਲੀ ਤੇ ਐਸਐਸਪੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਔਰ ਇਹ ਬਹੁਤ ਵੱਡਾ ਉਪਰਾਲਾ ਹੈ ਪੰਜਾਬ ਪੁਲਿਸ ਦਾ ਖਾਸ ਕਰਕੇ ਸਾਈਬਰ ਸੈੱਲ ਦਾ ਜੀ ਜਿਨ੍ਹਾਂ ਨੇ ਸਾਨੂੰ ਮੁੱਢ ਜਿਹੜਾ ਹੈਗੇ ਇਹ ਮੋਬਾਈਲ ਲੱਭ ਕੇ ਦਿੱਤਾ ਜੀ ਔਰ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਹੀ ਇਹ ਕਾਰਵਾਈ ਗਾਂ ਵੀ ਚੱਲਦੀ ਰਹੇਗੀ ਔਰ ਜਿਹੜੇ ਲੋਕਾਂ ਦਾ ਮੋਬਾਈਲ ਘਟੇਗਾ ਲੱਭ ਜਾਇਆ ਕਰੇਗਾ ਔਰ ਇਸ ਲਈ ਮੈਨੂੰ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਇਹ ਜੋ ਇੱਕ ਮੋਬਾਈਲ ਅੱਜ ਕੱਲ ਹਰੇਕ ਆਮ ਜੀ ਦਾ ਜੀਵਨ ਬਣ ਚੁੱਕਿਆ ਹੈ ਤੇ ਜੇ ਗੁੰਮ ਹੋ ਜੇ ਤਾਂ ਬਹੁਤ ਬਡੰਸ ਬਣਾ ਵੱਡਾ ਜੀ ਸਪੈਸ਼ਲੀ ਡਾਟੇ ਦਾ ਖਾਸ ਕਰਕੇ ਜਦੋਂ ਅਸੀਂ ਨਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਤ ਹੈ ਨਾ ਇਹਦੇ ਵਿੱਚ ਸਾਡਾ ਬੜਾ ਡਾਟਾ ਇਸ ਦੇ ਵਿੱਚ ਹੀ ਹੁੰਦਾ ਫਾਰ ਐਗਜ਼ਾਮਪਲ ਜਿਵੇਂ ਪੈਨਸ਼ਨ ਪੈਨਸ਼ਨਰ ਦਾ ਐਪ ਹੈ ਜੀ ਸਾਡਾ ਪੀਟੀਐਮ ਗੂਗਲ ਆਦਿ ਗੂਗਲ ਪੇ ਇਹ ਸਾਰੇ ਜਿਹੜੇ ਹੈਗੇ ਉਹਦੇ ਵਿੱਚ ਹੁੰਦੇ ਆ ਔਰ ਇੱਕ ਤਰ੍ਹਾਂ ਦਾ ਹੈਂਡੀਕੈਪ ਹੋ ਜਾਂਦੀ ਹੈ ਜੀ ਅਸੀਂ ਜਦੋਂ ਇਹ ਮੋਬਾਈਲ ਗਵਾਚ ਜਾਂਦਾ ਔਰ ਇਮੀਡੀਏਟਲੀ ਮੋਬਾਈਲ ਪਰਚੇਸ ਕਰਨਾ ਹੀ ਪੈਂਦਾ ਔਰ ਇਹਨੂੰ ਲੋਕ ਕਰਾਉਣਾ ਪੈਂਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਜਾਈ। ਮੈਂ ਜੀ ਮੇਰੇ ਬੇਟੇ ਦਾ ਫੋਨ 1.5 ਸਾਲ ਬਾਅਦ ਮਿਲਿਆ ਸਾਨੂੰ। ਅਸੀਂ ਬਹੁਤ ਐਸਪੀ ਦਾ ਧੰਨਵਾਦ ਕਰਦੀ ਆਂ। ਸਾਰੇ ਬੱਚਿਆਂ ਦਾ ਇੱਥੋਂ ਦੀਆਂ ਨਹੀਂ। ਆਸ ਸੀਗੀ ਫੋਨ ਦੀ ਜਾਂ ਮੈਨੇਜਰ ਨਹੀਂ ਜੀ ਸਾਨੂੰ ਆਸ ਕੀ ਸੀਗੀ। ਹਾਂਜੀ ਬਹੁਤ ਵਾਰ ਸੀ ਧੰਨਵਾਦ ਬਹੁਤ ਜ਼ਿਆਦਾ ਕਰ ਰਹੇ ਆ ਇੱਥੇ। ਠੀਕ ਹੈ। ਦੀ ਨਾਮ ਤੁਹਾਡਾ ਤੇ ਅੱਜ ਕੀ ਮਿਲਿਆ ਤੇ ਕੀ ਕਹਿਣਾ ਚਾਹੋਗੇ ਉਸ ਬਾਰੇ ਨਾਮ ਵਿਜੇ ਕੁਮਾਰਾ ਜੀ ਮੈਂ ਮਲੋੜ ਛੇੜ ਦੇ ਰਹਿਣ ਵਾਲਾ ਜੀ ਤੇ ਮੇਰਾ ਮੋਬਾਈਲ 5 ਘਰਵੀ 2000 ਨੂੰ ਗਵਾਚਿਆ ਸੀ ਜੀ ਤੇ ਅੱਜ ਬੜੀ ਬਹੁਤ ਖੁਸ਼ੀ ਹੋਈ ਹੈ ਆਪਣੇ ਸ੍ਰੀ ਮੁਖਸਰ ਸਾਹਿਬ ਐਸਐਸਪੀ ਦਫਤਰ ਸ੍ਰੀ ਮੁਖਸਰ ਸਾਹਿਬ ਤੋਂ ਆਇਆ ਮੇਰਾ ਮੋਬਾਈਲ ਜਿਹੜਾ ਗਵਾਚਿਆ ਸੀ ਪ੍ਰਾਪਤ ਹੋਇਆ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਤੇ ਮੈਂ ਸ੍ਰੀ ਮੁਖਸਰ ਸਾਹਿਬ ਐਸਐਸਪੀ ਦਫਤਰ ਤੇ ਪੁਲਸ ਪ੍ਰਸ਼ਾਸਨ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ